ਸਤਿ ਸ੍ਰੀ ਅਕਾਲ ਦੋਸਤੋ, ਸੰਧੂ ਚੈਨਲ ਦਾ ਵਿਖਾ ਰਿਹਾ ਤੁਹਾਨੂੰ ਟੌਪ ਦਾ ਨਗੀਨਾ ਆ। ਕਰ ਲਓ ਮਿੱਤਰੋ ਚੈੱਕ, ਮੰਡੀ 'ਚ ਗਾਈ ਆਈ ਹੈ ਪਹਿਲੇ ਨੰਬਰ ਤੇ। ਅਗਾੜੀ ਪਿਛਾੜੀ ਕਰ ਲਓ ਚੈੱਕ। ਆ ਲੇਵਾ ਕਰੋ ਮਿੱਤਰੋ ਚੈੱਕ ਦਾ। ਫੁੱਟ ਕਿਹੜਾ ਮਿੱਤਰੋ, ਡੇਢ ਡੇਢ ਫੁੱਟ ਬਾਹਰ ਨਿਕਲਿਆ। ਗੁੱਲੇ ਵਾਲਾ ਲੱਗਿਆ ਥਾਣਾ। ਕਰਾਉਣੇ ਆ ਬਾਈ ਨਾਲ ਤੁਹਾਡੀ ਗੱਲਬਾਤ, ਕੀ ਦੁੱਧ ਹੈ, ਕੀ ਰੇਟ ਹੈ। ਵੀਰੇ, ਕਿੰਨਵਾਂ ਸੂਆ ਆਪਣੀ ਗਾਂ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਹੈ ਜੀ?
ਤੀਜਾ ਸੂਆ, ਸੂ ਗਈ ਹੁਣ।
ਸੂ ਗਈ, ਠੀਕ ਹੈ। ਕਿੰਨੇ ਕੁ ਦਿਨਾਂ ਦੀ ਰਹਿੰਦਾ ਹੈ ਜੀ?
ਅਜੇ ਦਸ ਦਿਨ ਰਹਿੰਦੇ ਆ ਜੀ।
ਦਸ ਦਿਨ ਜੀ। ਪਿਛਲੇ ਗੇੜੇ ਕੀ ਰਿਕਾਰਡ ਆ ਦੁੱਧ ਦਾ ਜੀ?
ਪੰਜਾਹ ਤੋਂ ਪਲੱਸ ਆ ਜੀ।
ਪੰਜਾਹ ਤੋਂ ਪਲੱਸ ਜੀ, ਠੀਕ ਹੈ ਜੀ। ਤੇ ਕੀ ਰੇਟ ਕਰ ਰਹੇ ਆ ਜੀ ਆਪਾਂ ਇਹਦਾ?
ਰੇਟ ਜੀ ਕਰੀ ਦੋ ਵੀਹ ਦੀ ਦੇਣੀ ਹੈ ਜੀ।
ਦੋ ਵੀਹ ਦੀ, ਠੀਕ ਹੈ ਜੀ। ਪਿੰਡ ਕਿਹੜਾ ਆਪਣਾ?
ਪਿੰਡ ਲਾਲ ਬਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸਤਾਨਵੇਂ।
ਸਤਾਨਵੇਂ ਸਤਾਨਵੇਂ ਸੱਤ ਸਤਾਨਵੇਂ।
ਸਤਾਨਵੇਂ ਜੀ। ਬਵੰਜਾ ਇੱਕ ਸੌ ਪੰਜਾਹ ਜੀ।
ਬਵੰਜਾ ਇੱਕ ਸੌ ਪੰਜਾਹ, ਪਿੰਡ ਲਾਲ ਬਾਈ।
ਪਿੰਡ ਲਾਲ ਬਈ ਜੀ, ਗਿੱਦੜਬਾਹਾ ਦੇ ਨਾਲ ਹੈ।
ਗਿੱਦੜਬਾਹਾ ਦੇ ਨਾਲ।
ਹਾਂਜੀ।
ਲੈ ਵੀਰ, ਕਰਿਓ ਸੰਪਰਕ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਕਰਿਓ। ਧੰਨਵਾਦ ਜੀ।
ਅੱਛਾ।